ਰਿਐਲਿਟੀ ਸ਼ੋਅ ਆਪਾਂ ਕਹਿ ਸਕਦੇ ਕਿ ਇੰਡੀਅਨ ਆਈਡਲ ਜੀ ਹਾਂ, ਅੱਜ ਦੇ ਸਮੇਂ ਤੇ ਵੀ ਅਗਰ ਗੱਲ ਕਰੀਏ ਤਾਂ ਇੰਡੀਅਨ ਆਈਡਲ ਬਹੁਤ ਵੱਡਾ ਸ਼ੋਅ ਹੈਗਾ ਵਾ। ਬਹੁਤ ਸਾਰੇ ਲੋਕਾਂ ਦਾ ਖਾਬ ਰਹਿੰਦਾ, ਕਈਆਂ ਦਾ ਪੂਰਾ ਹੁੰਦਾ ਔਰ ਕਈਆਂ ਦਾ ਪੂਰਾ ਨਹੀਂ ਹੋ ਪਾਉਂਦਾ, ਲੇਕਿਨ ਕਹਿੰਦੇ ਨਾ ਕਿ ਜਜ਼ਬਾ ਹੋਵੇ ਤਾਂ ਉਹ ਪੂਰਾ ਹੋ ਵੀ ਜਾਂਦਾ ਹੈਗਾ ਵਾ। ਇੱਦਾਂ ਦੀ ਇੱਕ ਕਹਾਣੀ ਹੈ Ludhiana ਸ਼ਹਿਰ ਦੇ ਹਰਦੀਪ ਸਿੰਘ ਦੀ, ਜਿਨ੍ਹਾਂ ਨੇ 2017 ਦੇ ਵਿੱਚ ਇੱਕ ਹਿਸਟਰੀ ਬਣਾਈ ਸੀ ਆਪਣੀ।
ਮੈਨੂੰ ਇੱਕ ਦਿਨ ਕਾਲ ਆਈ ਇੰਡੀਅਨ ਆਈਡਲ ਤੋਂ, ਬੰਬੇ ਤੋਂ, ਕਿ ਅਸੀਂ ਇੰਡੀਅਨ ਆਈਡਲ ਸੀਜ਼ਨ 9 ਸ਼ੁਰੂ ਕਰਨ ਜਾ ਰਹੇ ਹਾਂ ਐਂਡ ਕਿ ਤੁਸੀਂ ਪਾਰਟਿਸਿਪੇਟ ਕਰਨਾ ਚਾਹੋਗੇ? ਤਾਂ ਮੈਂ ਕਿਹਾ ਕਿ ਮੈਂ ਤਾਂ ਮਤਲਬ ਚਾਹੁੰਦਾ ਸੀ ਕਿ ਮੈਨੂੰ ਕੋਈ ਇੱਦਾਂ ਦਾ ਪਲੇਟਫਾਰਮ ਮਿਲੇ। अभी मुझ में कहीं बाकी थोड़ी सी है ज़िंदगी, कुछ ऐसी लगन इस लम्हे में है, ये लम्हा कहाँ था मेरा। ਸਭ ਤੋਂ ਪਹਿਲਾਂ ਆਡੀਸ਼ਨ ਮੈਂ ਅੰਮ੍ਰਿਤਸਰ 'ਚ ਦਿੱਤਾ ਸੀ ਆਪਣਾ, ਜਿੱਥੋਂ ਮੇਰੀ ਸਿਲੈਕਸ਼ਨ ਹੋਈ ਸੀ।
ਜੀ।
ਫਿਰ ਜਿਹੜਾ ਨੈਕਸਟ ਰਾਊਂਡ ਸਾਡਾ ਚੰਡੀਗੜ੍ਹ 'ਚ ਹੋਇਆ ਸੀ। ਇਹ ਅਨਆਫੀਸ਼ੀਅਲ ਰਾਊਂਡਸ ਹੁੰਦੇ ਆ ਜਿਹੜੇ ਕਿ ਲੋਕਾਂ ਨੂੰ ਪਤਾ ਨਹੀਂ ਹੁੰਦੇ, ਕਿਉਂਕਿ ਇਹ ਥੋੜ੍ਹੇ ਜਿਹੇ ਸ਼ਹਿਰ ਸਿਟੀਜ਼ ਆਡੀਸ਼ਨ ਹੁੰਦੇ ਆ।
ਜੀ।
ਇਹ ਸਿਟੀਜ਼ ਆਡੀਸ਼ਨ ਤੋਂ ਬਾਅਦ ਤੁਸੀਂ ਮੇਨ ਜੱਜਸ ਕੋਲ ਜਾਂਦੇ ਹੋ।
ਹੂੰ ਹੂੰ
ਜਿੱਦਾਂ ਹੀ ਮੈਂ ਸਕੂਲਿੰਗ ਖਤਮ ਕੀਤੀ, ਸਕੂਲਿੰਗ ਤੋਂ ਬਾਅਦ ਮੈਨੂੰ ਇੱਕਦਮ ਸ਼ੌਂਕ ਸ਼ੁਰੂ ਤੋਂ ਸੀ, ਬਟ ਮੈਂ ਉਹਨੂੰ ਇੱਕ ਪ੍ਰੋਫੈਸ਼ਨ ਬਣਾਉਣ ਦਾ ਸੋਚਿਆ ਸੀ ਆਪਣੇ ਦਿਮਾਗ 'ਚ।
ਕਿੰਨੇ ਚਾਰਜਸ ਲੈਂਦੇ ਸੀ ਉਸ ਟਾਈਮ ਹੋਟਲ ਤੇ ਗਾਣ ਤੇ?
ਉਸ ਟਾਈਮ I think ਮੈਂ ਆਪਣੀ ਸ਼ੁਰੂਆਤ ਕੀਤੀ ਸੀ 150 ਰੁਪਏ ਤੋਂ ਸ਼ੁਰੂਆਤ ਕੀਤੀ ਸੀ ਮੈਂ, ਅਤੇ ਮੈਨੂੰ 150 ਰੁਪਏ ਮਿਲਦਾ ਸੀਗਾ ਇੱਕ ਦਿਨ ਦਾ। 7 ਤੋਂ ਲੈ ਕੇ 11 ਜਾਂ 12 ਵਜੇ ਤੱਕ ਗਾਉਂਦੇ ਸੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ 2017 ਦੀ, ਜੀ ਹਾਂ, ਮੈਂ ਗੱਲ ਕਰਾਂਗਾ 2017 ਦੀ, ਜਦੋਂ ਕਿ ਪੂਰੇ Ludhiana ਸ਼ਹਿਰ ਦੇ ਵਿੱਚ ਇੱਕ ਐਸਾ ਨਾਮ ਉੱਭਰ ਕੇ ਸਾਹਮਣੇ ਆਇਆ ਕਿ ਜਦੋਂ ਹਰ ਕਿਸੇ ਦੇ ਨਾਮ ਤੇ ਕਹਿ ਦੋ ਕਿ ਸ਼ਬਦਾਂ ਦੇ ਵਿੱਚ ਨਾਮ ਸੀਗਾ ਹਰਦੀਪ ਸਿੰਘ, ਹਰਦੀਪ ਸਿੰਘ। ਕਿਉਂਕਿ ਤੁਹਾਨੂੰ ਦੱਸਦਾ ਕਿ Ludhiana ਦੇ ਵਿੱਚ ਜਦੋਂ ਕਿ ਇੱਕ ਰਿਐਲਿਟੀ ਸ਼ੋਅ ਆਪਾਂ ਕਹਿ ਸਕਦੇ ਕਿ ਇੰਡੀਅਨ ਆਈਡਲ, ਜੀ ਹਾਂ, ਅੱਜ ਦੇ ਸਮੇਂ ਤੇ ਵੀ ਅਗਰ ਗੱਲ ਕਰੀਏ ਤਾਂ ਇੰਡੀਅਨ ਆਈਡਲ ਬਹੁਤ ਵੱਡਾ ਸ਼ੋਅ ਹੈਗਾ ਵਾ ਔਰ ਪੂਰੇ ਆਲ ਓਵਰ ਇੰਡੀਆ ਤੋਂ ਹਰ ਕਿਸੇ ਦਾ ਸੁਪਨਾ ਹੈਗਾ ਵਾ ਕਿਸ ਪ੍ਰਕਾਰ ਦੇ ਨਾਲ ਉਹ ਇੰਡੀਅਨ ਆਈਡਲ ਦੇ ਵਿੱਚ ਜਾ ਸਕੇ, ਉੱਥੇ ਦਾ ਇੱਕ ਮੈਂਬਰ ਬਣ ਸਕੇ, ਇੱਕ ਸਦੱਸਿਆ ਬਣ ਸਕੇ, ਭਾਵੇਂ ਉਹਨੂੰ ਜ਼ਿੰਦਗੀ ਦਾ ਇੱਕ ਚਾਂਸ ਵੱਜੇ। ਬਹੁਤ ਸਾਰੇ ਲੋਕਾਂ ਦਾ ਖਾਬ ਰਹਿੰਦਾ ਔਰ ਕਈਆਂ ਦਾ ਪੂਰਾ ਹੁੰਦਾ ਔਰ ਕਈਆਂ ਦਾ ਪੂਰਾ ਨਹੀਂ ਹੋ ਪਾਉਂਦਾ, ਲੇਕਿਨ ਕਹਿੰਦੇ ਨਾ ਕਿ ਜਜ਼ਬਾ ਹੋਵੇ ਤਾਂ ਉਹ ਪੂਰਾ ਹੋ ਵੀ ਜਾਂਦਾ ਹੈਗਾ ਵਾ। ਇੱਦਾਂ ਦੀ ਇੱਕ ਕਹਾਣੀ ਹੈ Ludhiana ਸ਼ਹਿਰ ਦੇ ਹਰਦੀਪ ਸਿੰਘ ਦੀ, ਜਿਨ੍ਹਾਂ ਨੇ 2017 ਦੇ ਵਿੱਚ ਇੱਕ ਹਿਸਟਰੀ ਬਣਾਈ ਸੀ ਆਪਣੀ ਕਿ ਆਪਣੇ ਜਿਹੜੇ ਡ੍ਰੀਮਸ ਨੇ, ਭਾਵੇਂ ਸਕੂਲ ਟਾਈਮ 'ਤੇ ਉਹ ਗਾਉਂਦੇ ਹੁੰਦੇ ਸੀਗੇ, ਲੇਕਿਨ ਕਹਿ ਲਓ ਕਿ ਉਸ ਸਮੇਂ ਉਹਨਾਂ ਨੇ ਕਦੀ ਵੀ ਆਪਣੇ ਸਕੂਲ ਵਾਲਿਆਂ ਨੂੰ ਨਹੀਂ ਦੱਸਿਆ ਕਿ ਮੇਰੇ ਨਾਲ ਚੰਗਾ ਗਾ ਲੈਂਦਾ, ਕਿ ਇੱਕ ਦਿਨ ਮੈਂ ਇੰਡੀਅਨ ਆਈਡਲ ਦਾ ਸਿਲੈਕਟ ਹੋ ਜਾਵਾਂਗਾ ਔਰ ਟੌਪ 7 ਤੱਕ ਜਾਵਾਂਗਾ ਔਰ ਉਸ ਪ੍ਰੋਗਰਾਮ ਦੇ ਵਿੱਚ ਜਿਹੜੇ ਉਹਨਾਂ ਦੇ ਜੱਜਿਸ ਨੇ ਉਹ ਵੀ ਸੋਨੂ ਨਿਗਮ ਵਰਗੇ ਉਹਨਾਂ ਦੇ ਸਾਹਮਣੇ ਹੋਣਗੇ, ਜੋ ਕਿ ਉਹਨਾਂ ਦੇ ਕਹਿ ਲਓ ਕਿ ਇੱਕ ਫੇਵਰਟ ਸਿੰਗਰ ਹੈਗੇ ਨੇ ਅੱਜ ਦੇ ਸਮੇਂ ਵੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਦੇ ਹੈਗੇ ਆ ਸਿੰਗਰ ਹਰਦੀਪ ਸਿੰਘ ਜੀ ਦਾ, ਜਿਨ੍ਹਾਂ ਦਾ ਕਹਿ ਲਓ ਕਿ ਪੈਸ਼ਨ ਜਿਹੜਾ ਵਾ ਅੱਜ ਦੇ ਸਮੇਂ ਪ੍ਰੋਫੈਸ਼ਨ ਬਣ ਚੁੱਕਿਆ। ਤੁਸੀਂ ਸਾਰਿਆਂ ਨੇ ਬਹੁਤ ਸਾਰੇ ਇਹਨਾਂ ਦੇ ਗੀਤ ਵੀ ਸੁਣੇ ਹੋਣਗੇ। ਸੋ ਆਓ ਫਿਰ ਗੱਲ ਕਰਦੇ ਹਾਂ ਹਰਦੀਪ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ, welcome to Ludhiana.
ਸਤਿ ਸ਼੍ਰੀ ਅਕਾਲ ਜੀ, thank you ਜੀ। ਜਿੰਨੇ ਵੀ Ludhiana Live ਦੇਖ ਰਹੇ ਆ ਉਹਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪਿੱਛੇ ਮੁੜ ਕੇ ਕਿ ਕਿੰਨੇ ਸਫ਼ਰ 2017 ਤੋਂ ਲੈ ਕੇ 2024 ਆ ਚੁੱਕਿਆ ਹੈਗਾ ਵਾ, ਕਿਸ ਤਰ੍ਹਾਂ ਤੁਹਾਡਾ ਇੱਕ ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ ਕਰੀਏ ਤਾਂ ਕਿਸ ਤਰ੍ਹਾਂ ਇੱਕ ਸਕੂਲ ਤੋਂ, ਸਪਰਿੰਗਡੇਲ ਸਕੂਲ ਪੜ੍ਹਨ ਵਾਲਾ ਬੱਚਾ ਜਿਹੜਾ ਵਾ, ਉਹ ਇੱਕ ਆਪਣੇ ਕਰਦਾ ਕਰਦਾ, ਜਿਹਨੇ ਕਦੀ ਸਕੂਲ ਵੀ ਨਹੀਂ ਦੱਸਿਆ ਕਿ ਉਹ ਇੰਨਾ ਚੰਗਾ ਗਾ ਲੈਂਦਾ, ਔਰ ਇੱਕਦਮ ਹੀ ਸਾਰਿਆਂ ਨੂੰ ਇੱਕਦਮ ਕਹਿ ਲਓ ਕਿ ਹਰ ਕੋਈ ਹੱਕਾ ਬੱਕਾ ਰਹਿ ਜਾਂਦਾ ਕਿ ਕਿਸ ਤਰ੍ਹਾਂ ਸਿਲੈਕਸ਼ਨ ਜਿਹੜੀ ਇੰਡੀਅਨ ਆਈਡਲ ਦੇ ਵਿੱਚ ਹੋ ਜਾਂਦੀ ਹੈ, ਕਿਉਂਕਿ ਜੋ ਕਿ ਕਈਆਂ ਦਾ ਇੱਕ ਡ੍ਰੀਮ ਹੈਗਾ।
ਇਹ ਇੱਕ ਬੜੀ ਪਿਆਰੀ ਜਿਹੀ ਜਰਨੀ ਸੀਗੀ ਮੇਰੀ ਤੇ ਮੈਂ ਤੁਹਾਨੂੰ ਇੱਕ ਸ਼ਾਰਟ 'ਚ ਸ਼ੇਅਰ ਕਰਨਾ ਚਾਹੂੰਗਾ ਕਿ ਸਕੂਲ ਟਾਈਮ 'ਚ ਜਦੋਂ ਮੈਂ, ਮਤਲਬ ਮੈਨੂੰ ਸ਼ੌਂਕ ਸੀਗਾ ਸ਼ੁਰੂ ਤੋਂ ਹੀ ਗਾਣ ਦਾ, ਬਟ ਸਕੂਲ ਟਾਈਮ 'ਚ ਕਦੀ ਮੈਂ ਇੰਟਰਸਟ ਦੱਸਿਆ ਨਹੀਂ ਮੈਨੂੰ, ਆਪਣੇ ਟੀਚਰਸ ਨੂੰ ਨਹੀਂ ਦੱਸਿਆ ਕਦੀ ਮੈਂ, ਜਾਂ ਕਦੀ ਮੈਂ ਆਪਣੇ ਫਰੈਂਡਸ ਨੂੰ ਨਹੀਂ ਦੱਸਿਆ, ਮੇਰੇ ਇਰਦ ਗਿਰਦ ਜਿਹੜੇ ਰਹਿੰਦੇ ਸੀਗੇ ਮੇਰੇ ਨਾਲ, ਕਦੀ ਉਹਨਾਂ ਨੂੰ ਦੱਸਿਆ ਨਹੀਂ।
ਹੂੰ ਹੂੰ
ਅਤੇ ਜਿੱਦਾਂ ਹੀ ਮੈਂ ਸਕੂਲਿੰਗ ਖਤਮ ਕੀਤੀ, ਸਕੂਲਿੰਗ ਤੋਂ ਬਾਅਦ ਮੈਨੂੰ ਇੱਕਦਮ ਸ਼ੌਂਕ ਸ਼ੁਰੂ ਤੋਂ ਸੀ, ਬਟ ਮੈਂ ਉਹਨੂੰ ਇੱਕ ਪ੍ਰੋਫੈਸ਼ਨ ਬਣਾਉਣ ਦਾ ਸੋਚਿਆ ਸੀ ਆਪਣੇ ਦਿਮਾਗ 'ਚ ਅਤੇ ਮੈਂ ਉਹਨੂੰ ਕੰਟੀਨਿਊ ਕਰਦਾ ਗਿਆ। ਫਿਰ ਹੌਲੀ ਹੌਲੀ ਜਿੱਦਾਂ ਮੈਂ ਉਹਨੂੰ ਪ੍ਰੋਫੈਸ਼ਨ ਚੁਣਿਆ ਅਤੇ ਮੈਂ ਫਿਰ ਲੋਕਾਂ ਨੂੰ ਪਤਾ ਲੱਗਣ ਲੱਗਾ ਕਿ ਮੈਂ ਗਾਉਂਦਾ। ਅਤੇ ਸਡਨਲੀ 2-3 ਸਾਲ ਜਦੋਂ ਮੈਂ ਇਸ ਚੀਜ਼ ਨੂੰ ਪ੍ਰੋਫੈਸ਼ਨ ਬਣਾਇਆ, ਜਿੱਦਾਂ ਕਿ ਮੈਂ ਹੋਟਲ 'ਚ ਗਾਉਂਦਾ ਸੀਗਾ, ਜਿੱਦਾਂ ਕਿ ਮੈਂ ਆਪਣੇ ਇੰਡੀਅਨ ਆਈਡਲ ਸੀਜ਼ਨ 'ਚ ਵੀ ਦੱਸਿਆ ਸੀਗਾ ਕਿ ਮੈਂ ਹੋਟਲ 'ਚ ਗਾਣਾ ਸ਼ੁਰੂ ਕੀਤਾ ਸੀ ਸ਼ੁਰੂ ਸ਼ੁਰੂ 'ਚ, ਅਤੇ ਉਸ ਤੋਂ ਬਾਅਦ
ਉਹਨਾਂ ਦੇ ਤੁਹਾਨੂੰ ਕੱਟ ਕੱਟ ਕਿੰਨੇ ਚਾਰਜਸ ਲੈਂਦੇ ਸੀ ਉਸ ਹੋਟਲ ਦੇ ਗਾਣ ਤੇ?
ਉਸ ਟਾਈਮ I think ਮੈਂ ਆਪਣੀ ਸ਼ੁਰੂਆਤ ਕੀਤੀ ਸੀ 150 ਰੁਪਏ ਤੋਂ ਸ਼ੁਰੂਆਤ ਕੀਤੀ ਸੀ ਮੈਂ, ਅਤੇ ਮੈਨੂੰ 150 ਰੁਪਏ ਮਿਲਦਾ ਸੀਗਾ ਇੱਕ ਦਿਨ ਦਾ। 7 ਤੋਂ ਲੈ ਕੇ 11 ਜਾਂ 12 ਵਜੇ ਤੱਕ ਗਾਉਂਦੇ ਸੀ। ਜਦ ਤੱਕ ਲੋਕ ਰੈਸਟੋਰੈਂਟ 'ਚ ਖਾਣਾ ਖਾ ਰਹੇ ਆ, ਜਦ ਤੱਕ ਉਹ ਉੱਠਦੇ ਨਹੀਂ ਸੀ, ਤਦ ਤੱਕ ਅਸੀਂ ਗਾਉਂਦੇ ਰਹਿੰਦੇ ਸੀਗੇ।
ਹੂੰ ਹੂੰ
ਸੋ ਉਹ ਵੀ ਇੱਕ ਬਹੁਤ ਹੀ ਪਿਆਰਾ ਸਫ਼ਰ ਸੀ, ਉਹਨੂੰ ਵੀ ਮੈਂ ਬੜੇ ਇੰਜੋਏ ਕਰਕੇ ਉਸ ਚੀਜ਼ ਨੂੰ ਮੈਂ ਲੰਘਾਇਆ। ਸੋ
ਤੇ ਸਿਲੈਕਸ਼ਨ ਕਿੱਦਾਂ ਹੋਈ ਤੁਹਾਡੀ ਇੰਡੀਅਨ ਆਈਡਲ ਜੇ ਗੱਲ ਕਰੀਏ, ਕਿੱਦਾਂ ਤੁਸੀਂ ਪਹੁੰਚੇ? ਕਿਉਂਕਿ ਐਡਾ ਵੱਡਾ ਦੇਸ਼ ਹੈ ਸਾਡਾ ਔਰ ਹਰ ਬੱਚਾ, ਹਰ ਯੂਥ ਚਾਹੁੰਦਾ, ਇੰਨੀ ਸਾਰੀ ਅਕੈਡਮੀਜ਼ ਹੈ ਦੇਸ਼ ਦੇ ਵਿੱਚ ਔਰ ਸਿਲੈਕਸ਼ਨ ਮੁਸ਼ਕਿਲ ਨਾਲ 15 16 ਦੀ I think ਹੁੰਦੀ ਹੈ ਉੱਥੇ।
ਸੋ ਸਿਲੈਕਸ਼ਨ ਮੇਰੀ ਇੱਦਾਂ ਸਿਲੈਕਸ਼ਨ ਹੋਈ ਕਿ ਮੈਨੂੰ ਇੱਕ ਦਿਨ ਕਾਲ ਆਈ ਇੰਡੀਅਨ ਆਈਡਲ ਤੋਂ, ਬੰਬੇ ਤੋਂ, ਕਿ ਅਸੀਂ ਇੰਡੀਅਨ ਆਈਡਲ ਸੀਜ਼ਨ 9 ਸ਼ੁਰੂ ਕਰਨ ਜਾ ਰਹੇ ਹਾਂ ਐਂਡ ਕਿ ਤੁਸੀਂ ਪਾਰਟੀਸਪੇਟ ਕਰਨਾ ਚਾਹੋਗੇ? ਤਾਂ ਮੈਂ ਕਿਹਾ ਕਿ ਮੈਂ ਤਾਂ ਮਤਲਬ ਚਾਹੁੰਦਾ ਸੀ ਕਿ ਮੈਨੂੰ ਕੋਈ ਇੱਦਾਂ ਦਾ ਪਲੈਟਫਾਰਮ ਮਿਲੇ ਔਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜ਼ਰੂਰ ਉਸ 'ਚ ਆਡੀਸ਼ਨ ਦੇਣਾ ਚਾਹੂੰਗਾ। ਸੋ ਉਹਨਾਂ ਨੇ ਸਾਡੇ ਅੰਮ੍ਰਿਤਸਰ ਆਡੀਸ਼ਨ ਸਾਡੇ ਰੱਖੇ ਸੀ। ਅੰਮ੍ਰਿਤਸਰ ਅਸੀਂ ਪਹਿਲਾ ਆਡੀਸ਼ਨ ਦਿੱਤਾ ਸੀਗਾ ਔਰ ਜਿੱਦਾਂ ਕਿ ਮੈਨੂੰ ਸੁਣਨ ਨੂੰ ਮਿਲਿਆ ਸੀ ਕਿ ਦੁਬਾਰਾ ਰੀਯੂਨੀਅਨ ਹੋ ਰਿਹਾ 9 ਸਾਲ ਬਾਅਦ ਇੰਡੀਅਨ ਆਈਡਲ ਦਾ, ਜੋ ਕਿ ਮੇਰੇ ਫੇਵਰੇਟ ਜੱਜ, ਮੇਰੇ ਫੇਵਰੇਟ ਜਿਹਨਾਂ ਨੂੰ ਮੈਂ ਆਈਡਲ ਮੰਨਦਾ, ਸੋਨੂ ਨਿਗਮ ਜੀ, ਉਹ ਜੱਜ ਸੀਗੇ ਉੱਥੇ।
ਹੂੰ ਹੂੰ
ਸੋ ਮੈਨੂੰ ਇੱਕ ਬਹੁਤ ਹੀ ਕਿਉਰਿਓਸਿਟੀ ਕਹਿ ਲਓ ਜਾਂ ਖੁਸ਼ੀ ਸੀ ਕਿ ਮੈਂ ਉਹਨਾਂ ਸਾਹਮਣੇ ਜਾ ਕੇ ਗਾਵਾਂ ਇੱਕ ਵਾਰੀ, ਕਿ ਮੈਂ ਇੱਕ ਵਾਰੀ ਦਿਖਾਵਾਂ ਕਿ ਮੈਂ ਤੁਹਾਡੇ ਸਾਹਮਣੇ ਗਾ ਰਿਹਾ, ਕਿ ਉਹ ਇੱਕ ਬਹੁਤ ਅੱਛੀ ਫੀਲਿੰਗ ਹੁੰਦੀ ਹੈ ਜਦੋਂ ਤੁਸੀਂ ਆਪਣੇ ਆਈਡਲ ਦੇ ਸਾਹਮਣੇ ਗਾਉਂਦੇ ਹੋ। ਸੋ ਉਹ ਵੀ ਮੇਰੇ ਮਨ 'ਚ ਬਹੁਤ ਐਕਸਾਈਟਮੈਂਟ ਸੀ ਉਦੋਂ। ਅਤੇ ਸਭ ਤੋਂ ਪਹਿਲਾਂ ਆਡੀਸ਼ਨ ਮੈਂ ਅੰਮ੍ਰਿਤਸਰ 'ਚ ਦਿੱਤਾ ਸੀ ਆਪਣਾ, ਜਿੱਥੋਂ ਮੇਰੀ ਸਿਲੈਕਸ਼ਨ ਹੋਈ ਸੀ।
ਜੀ।
ਫਿਰ ਜਿਹੜਾ ਨੈਕਸਟ ਰਾਊਂਡ ਸਾਡਾ ਚੰਡੀਗੜ੍ਹ 'ਚ ਹੋਇਆ ਸੀ। ਇਹ ਅਨਅਫੀਸ਼ੀਅਲ ਰਾਊਂਡਸ ਹੁੰਦੇ ਆ ਜਿਹੜੇ ਕਿ ਲੋਕਾਂ ਨੂੰ ਪਤਾ ਨਹੀਂ ਹੁੰਦੇ, ਕਿਉਂਕਿ ਇਹ ਥੋੜ੍ਹੇ ਜਿਹੇ ਸ਼ਹਿਰ ਸਿਟੀਜ਼ ਆਡੀਸ਼ਨ ਹੁੰਦੇ ਆ।
ਜੀ।
ਇਹ ਸਿਟੀਜ਼ ਆਡੀਸ਼ਨ ਤੋਂ ਬਾਅਦ ਤੁਸੀਂ ਮੇਨ ਜੱਜਸ ਕੋਲ ਜਾਂਦੇ ਹੋ।
ਹੂੰ ਹੂੰ
ਇੱਦਾਂ ਤੁਹਾਡੀ ਇੱਕਦਮ ਜੱਜਸ ਕੋਲ ਨਹੀਂ ਤੁਸੀਂ ਪਹੁੰਚ ਸਕਦੇ ਜਦ ਕਿ ਤੁਸੀਂ ਪਿਛਲੇ ਰਾਊਂਡ 'ਚ ਜਦ ਤੱਕ ਨਾ ਕਲੀਅਰ ਹੋ।
ਜੀ।
ਸੋ ਇੱਦਾਂ ਦੀ ਮੇਰੀ ਜਰਨੀ ਰਹੀ। ਫਿਰ ਮੈਂ ਤਿੰਨ ਆਡੀਸ਼ਨ ਇੱਥੇ ਕਲੀਅਰ ਕੀਤੇ। ਉਸ ਤੋਂ ਬਾਅਦ ਮੇਰਾ ਫੋਰਥ ਆਡੀਸ਼ਨ ਸੀਗਾ ਜੱਜਸ ਦੇ ਸਾਹਮਣੇ, ਅਤੇ ਫਿਰ ਉਹਨਾਂ ਸਾਹਮਣੇ ਮੇਰਾ ਆਡੀਸ਼ਨ ਬਹੁਤ ਵਧੀਆ ਰਿਹਾ ਅਤੇ ਇਸ ਤਰੀਕੇ ਨਾਲ ਮੇਰੀ ਜਰਨੀ ਜਿਹੜੀ ਅੱਗੇ ਵੱਧਦੀ ਗਈ, ਵੱਧਦੀ ਗਈ ਅਤੇ ਮੈਂ ਟੋਪ 7 ਤੱਕ ਇੰਡੀਅਨ ਆਈਡਲ ਦੇ ਸੀਜ਼ਨ 9 'ਚ ਮੇਰਾ ਹਿੱਸਾ ਰਿਹਾ ਸੀਗਾ।
ਅੱਛਾ, ਕਿਉਂਕਿ ਇੰਡੀਅਨ ਆਈਡਲ ਅਸੀਂ ਵੀ ਦੇਖਦੇ ਹੈਗੇ ਹਾਂ, ਸਾਰਿਆਂ ਨੂੰ ਬਹੁਤ ਚੰਗਾ ਲੱਗਦਾ। ਜਿੱਦਾਂ ਸੀਗਾ ਕਿ ਕੁਝ ਜਗ੍ਹਾਵਾਂ ਜਿਹੜੀਆਂ ਆਫੀਸ਼ੀਅਲੀ ਉਹ ਚੀਜ਼ਾਂ TV 'ਤੇ ਨਹੀਂ ਆਉਂਦੀਆਂ ਜਦੋਂ ਸਿਲੈਕਸ਼ਨ ਹੋ ਰਹੀ ਹੁੰਦੀ ਹੈ। ਸੋ ਜਦੋਂ ਪਾਰਟੀਸਪੇਟ ਹੋ ਜਾਂਦਾ ਹੈਗਾ, ਕਿਸ ਤਰ੍ਹਾਂ ਤੁਹਾਨੂੰ ਹਰ ਹਫਤੇ ਗਾਣ ਦੀ ਥੀਮ ਮਿਲਦੀ ਹੈ, ਕਿਸ ਤਰ੍ਹਾਂ ਤੁਸੀਂ ਉੱਥੇ ਰਹਿ ਕੇ ਰਿਹਰਸਲ ਕਰਦੇ ਹੈਗੇ ਹੋ, ਕਿਸ ਤਰ੍ਹਾਂ ਤੁਹਾਨੂੰ ਇਹ ਸਿਖਾਇਆ ਜਾਂਦਾ ਉੱਥੇ?
ਸੋ ਅਗਰ ਰਿਹਰਸਲ ਦੀ ਗੱਲ ਕਰੀਏ ਤਾਂ ਸਾਨੂੰ ਇੱਕ ਹਫਤੇ ਦਾ ਟਾਈਮ ਮਿਲਦਾ ਪੂਰਾ। ਜਿੱਦਾਂ ਸੈਟਰਡੇ ਜਾਂ ਸੰਡੇ ਨੂੰ ਜਿਹੜਾ ਸ਼ੋਅ ਦਿਖਾਉਂਦੇ ਆ, ਉਹ ਇੱਕ ਹਫਤੇ ਪਹਿਲਾਂ ਸ਼ੂਟ ਕਰ ਦਿੰਦੇ ਆ। ਅਤੇ ਉਹ ਹਫਤੇ ਦੀ ਸਾਡੀ ਰਿਹਰਸਲ ਟਾਈਮ ਮਿਲਦਾ, ਸਾਡੀ ਪ੍ਰੀ ਰਿਹਰਸਲ ਹੁੰਦੀਆਂ, ਸੈੱਟ 'ਤੇ ਵੀ ਰਿਹਰਸਲ ਹੁੰਦੀ ਹੈ। ਔਰ ਸਾਨੂੰ ਉੱਥੇ ਸਵੇਰੇ 6 ਵਜੇ ਉਠਾਇਆ ਜਾਂਦਾ ਸੀਗਾ, ਜੋ ਕਿ ਹਰ ਬੰਦਾ ਨਹੀਂ ਕਰਦਾ।
ਹੂੰ ਹੂੰ
ਜਿੱਦਾਂ ਕਈ ਕੰਟੈਸਟੈਂਟ ਹੁੰਦੇ ਆ ਜਿਨ੍ਹਾਂ ਨੂੰ ਇੱਕ ਨਵੀਂ ਚੀਜ਼ ਲੱਗਦੀ ਹੈ। ਜ਼ਰੂਰੀ ਨਹੀਂ ਹੈ ਕਿ ਜਿਹੜਾ ਸਿੰਗਰ ਆ ਉਹ ਬਹੁਤ ਰਿਆਜ਼ ਕਰਦਾ।
ਹੂੰ ਹੂੰ
ਹਰ ਇੱਕ ਦਾ ਆਪਣਾ ਆਪਣਾ ਸ਼ੌਂਕ ਹੈ ਜਾਂ ਹਰ ਇੱਕ ਦਾ ਆਪਣਾ ਆਪਣਾ ਇੱਕ ਧਿਆਨ ਹੈ ਕਿ ਕਿਸੇ ਚੀਜ਼ 'ਚ ਧਿਆਨ ਲਾਉਣਾ। ਸੋ ਉੱਥੇ ਜਾ ਕੇ ਉਹ ਬਹੁਤ ਅਲੱਗ ਲੈਵਲ ਦਾ ਰਿਆਜ਼ ਕਰਾਉਂਦੇ ਸੀ। ਸੋ ਉਹ ਸਾਡੇ ਵਾਸਤੇ ਇੱਕ ਬਹੁਤ ਨਵੀਂ ਗੱਲ ਸੀਗੀ ਅਸੀਂ ਜਿਹੜੀ ਸਿੱਖੀ ਹੈ। ਅਤੇ ਪ੍ਰੈਕਟਿਸ ਤੋਂ ਬਾਅਦ ਸਾਨੂੰ ਪ੍ਰੀ ਰਿਹਰਸਲ ਕਰਾਈਆਂ ਜਾਂਦੀਆਂ ਸੀ, ਮਤਲਬ ਸਾਨੂੰ ਪੂਰਾ ਇੱਕ ਹਫ਼ਤਾ ਦਿੱਤਾ ਜਾਂਦਾ ਸੀ ਇੱਕ ਗਾਣੇ ਨੂੰ ਰਿਹਰਸ ਕਰਨ ਦਾ। ਸੋ
ਇਹ ਗੀਤਾਂ ਦਾ ਸਿਲੈਕਸ਼ਨ ਕਿੱਦਾਂ ਹੁੰਦੀ ਸੀ? ਤੁਸੀਂ ਆਪ ਆਪਣੀ ਪਸੰਦ ਨਾਲ ਕਰਦੇ ਸੀ ਜਾਂ ਤੁਹਾਨੂੰ ਟੀਮ ਦਿੰਦੀ ਹੁੰਦੀ ਹੈ ਕਰਨ ਨੂੰ?
ਗੀਤਾਂ ਦੀ ਸਿਲੈਕਸ਼ਨ ਇੱਦਾਂ ਹੁੰਦੀ ਸੀ ਕਿ ਸਾਨੂੰ ਟੀਮ ਵੱਲੋਂ ਗਾਣੇ ਮਿਲੇ ਜਾਂਦੇ ਸੀ, ਕਿਉਂਕਿ ਸਾਡੇ ਹਰ ਹਫ਼ਤੇ ਪ੍ਰਮੋਸ਼ਨਲ ਵਾਸਤੇ ਕਦੀ ਕੋਈ ਨਾ ਕੋਈ ਐਕਟਰਸ ਜਾਂ ਐਕਟਰ ਆ ਰਹੇ ਸੀਗੇ, ਜਿਵੇਂ ਕੋਈ ਮੂਵੀ ਰਿਲੀਜ਼ ਹੋ ਰਹੀ ਹੈ, ਸੋ ਉਹਨਾਂ ਦੇ ਫਿਲਮਸ ਦੇ ਸਾਨੂੰ ਗਾਣੇ ਗਾਣੇ ਪੈਂਦੇ ਸੀਗੇ।
ਹੂੰ ਹੂੰ ਤੁਹਾਡੇ ਬਾਰੇ ਗੱਲ ਕਰੀਏ, ਮੈਂ ਵਾਪਸ ਇਸੇ ਗੱਲ 'ਤੇ ਆਵਾਂਗਾ, ਤੁਹਾਡੇ ਬਾਰੇ ਉੱਥੇ ਕਿਹੜੇ ਕਿਹੜੇ ਜਿਹੜੇ ਸੈਲੀਬ੍ਰਿਟੀ ਆਪਣੀ ਫਿਲਮ ਦੀ ਪ੍ਰਮੋਸ਼ਨਸ ਕਰਨ ਆਏ ਜੋ?
ਸਾਡੀ ਵਾਰੀ ਵੀ ਬਹੁਤ ਸੈਲੀਬ੍ਰਿਟੀਜ਼ ਪਹੁੰਚੇ ਸੀਗੇ ਪ੍ਰਮੋਸ਼ਨ ਕਰਨ ਵਾਸਤੇ। ਸੋ ਮੇਰੇ ਲਈ ਇੱਕ ਨਵੀਂ ਚੀਜ਼ ਇਹ ਸੀ ਕਿ ਅਸੀਂ ਹਰ ਵਾਰ ਦੇਖਦੇ ਹਾਂ ਕਿ ਹਮੇਸ਼ਾ ਆਪਣੀ ਕੋਈ ਮੂਵੀ ਵਾਸਤੇ ਪ੍ਰਮੋਸ਼ਨ ਕਰਨ ਆਉਂਦੇ ਆ। ਤੋ ਸਾਡਾ ਜਿਹੜਾ ਫਸਟ ਰਾਊਂਡ ਸੀਗਾ, ਸਾਨੂੰ ਵਰਿੰਦਰ ਸਹਿਵਾਗ ਜੀ ਆਏ ਸੀ ਸਾਡੇ ਸ਼ੋਅ 'ਚ, ਅਤੇ ਉਹ ਸਾਡੇ ਵਾਸਤੇ ਵੀ ਇੱਕ ਬਹੁਤ ਤਗੜੀ ਇੰਸਪੀਰੇਸ਼ਨ ਸੀਗੀ, ਕਿਉਂਕਿ ਇੱਕ ਕ੍ਰਿਕਟਰ ਹੋਣਾ ਜਾਂ ਕੁਛ ਕਿਸੇ ਚੀਜ਼ ਗੇਮ ਨੂੰ, ਮਤਲਬ ਗੇਮ ਦਾ ਹਿੱਸਾ ਬਣਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਹੂੰ
ਅਤੇ ਉਹ ਪਹਿਲੀ ਵਾਰ I think ਸਾਡੀ ਵਾਰੀ ਇੱਦਾਂ ਹੋਇਆ ਸੀ, ਪਹਿਲੀ ਵਾਰ ਸਹਿਵਾਗ ਜੀ ਸਾਡੇ ਸਾਹਮਣੇ, ਅਸੀਂ ਉਹਨਾਂ ਨਾਲ ਸਾਹਮਣੇ ਗਾਣਾ ਗਾਇਆ ਸੀ ਅਤੇ ਮੈਨੂੰ ਵਰਿੰਦਰ ਸਹਿਵਾਗ ਜੀ ਨੇ ਹੱਗ ਵੀ ਕੀਤਾ ਸੀਗਾ। ਮੇਰਾ ਗਾਣਾ ਸੀਗਾ ਤੇਰੇ ਬਿਨਾਂ ਬੇਸੁਆਦੀ ਬੇਸੁਆਦੀ ਰਤੀਆਂ,
ਹੂੰ ਮੌਕਾ ਮੌਕਾ ਜੀ ਜੀ ਜੀ।
ਤੋ ਮੈਂ ਸੁਣਾ ਵੀ ਦਿੰਦਾ ਮਾੜਾ ਜਿਹਾ ਗਾਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇਰੇ ਬਿਨਾਂ ਬੇਸੁਆਦੀ ਬੇਸੁਆਦੀ ਰਤੀਆਂ ਓ ਸਜਣਾ, ਤੇਰੇ ਬਿਨਾਂ ਬੇਸੁਆਦੀ ਬੇਸੁਆਦੀ ਰਤੀਆਂ ਓ ਸਜਣਾ, ਹੋ ਰੁੱਖੀ ਰੇ ਓ ਰੁੱਖੀ ਰੇ ਕਾਟੂ ਰੇ ਕਾਟੇ ਕਟੇ ਨਾ, ਤੇਰੇ ਬਿਨਾਂ ਬੇਸੁਆਦੀ ਬੇਸੁਆਦੀ ਰਤੀਆਂ ਓ ਸਜਣਾ, ਹੋ ਦਮ ਦਰਾ ਦਮ ਦਰਾ ਮਸਤ ਮਸਤ ਦਰਾ ਦਮ ਦਰਾ ਦਮ ਦਰ ਮਸਤ ਮਸਤ ਦਰਾ ਦਮ ਦਰਾ ਦਮ ਦਮ, ਓ ਹਮਦਮ ਬਿਨ ਤੇਰੇ ਕਿਆ ਜੀਣਾ,
ਵਧੀਆ।
ਸੋ ਇਹ ਮੇਰਾ ਵੀ ਪਰਸਨਲੀ ਫੇਵਰੇਟ ਗਾਣਾ ਸੀ, ਜੋ ਕਿ ਮੈਨੂੰ ਇੱਕ ਕਹਿੰਦੇ ਨਾ ਕਿਸਮਤ ਨਾਲ ਗਾਣਾ ਮਿਲ ਜਾਂਦਾ, ਤੋ ਉਹ ਮੇਰੇ ਨਾਲ ਇਹ ਚੀਜ਼ ਹੋਈ ਸੀ।
ਹੂੰ ਹੂੰ
ਅਤੇ ਇਹ ਗਾਣਾ ਸੁਣਾਉਣ ਤੋਂ ਬਾਅਦ ਵਰਿੰਦਰ ਸਹਿਵਾਗ ਜੀ ਨੇ ਮੈਨੂੰ ਹੱਗ ਕੀਤੀ ਅਤੇ ਉਹਨਾਂ ਨੇ ਮੈਨੂੰ ਬਹੁਤ ਹੀ ਪਿਆਰ ਕੀਤਾ, ਮਤਲਬ ਇੱਕ ਮੈਨੂੰ ਕੀ ਕਹਿੰਦੇ ਹੁੰਦੇ ਉਹਨੂੰ, ਹਾਂ, ਸੋ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਅਤੇ ਇਹ ਮੇਰੇ ਲਈ ਬਹੁਤ ਵੱਡੀ ਗੱਲ ਸੀਗੀ।
ਐਪਰੀਸ਼ੀਏਟ ਕੀਤਾ। ਤੇ ਉਸ ਤੋਂ ਬਾਅਦ ਫਿਰ ਨੈਕਸਟ ਜਦੋਂ ਕਦੋਂ ਆਏ ਫਿਰ ਉਸ ਤੋਂ ਬਾਅਦ ਅਦਰ ਜਿਹੜੇ ਸੈਲੀਬ੍ਰਿਟੀਜ਼ ਨੇ?
ਅਦਰ ਸੈਲੀਬ੍ਰਿਟੀਜ਼ ਵੀ ਸਾਡੇ ਪਹੁੰਚੇ ਸੀ। ਅਸੀਂ ਸੈਫ ਅਲੀ ਖਾਨ ਜੀ ਆਏ ਸੀਗੇ, ਸ਼ਾਹਿਦ ਕਪੂਰ, ਉਹਨਾਂ ਦੀ ਇੱਕ ਮੂਵੀ ਉਦੋਂ ਰਿਲੀਜ਼ ਹੋਈ ਸੀ, ਕੰਗਨਾ ਜੀ ਆਏ ਸੀਗੇ ਅਤੇ ਵਰੁਣ ਧਵਨ, ਕਾਫੀ ਲੋਕ ਆਏ ਸੀ।
ਹੂੰ ਹੂੰ
ਸਾਨੂੰ ਅਕੋਰਡਿੰਗਲੀ ਗਾਣੇ ਮਿਲਦੇ ਸੀ ਸਭ ਵਾਸਤੇ ਕਿ ਜੋ ਕੋਈ ਆ ਰਿਹਾ ਸੀ ਉਹਦੀ ਪਿਕਚਰ ਦਾ ਜਾਂ ਉਹਨਾਂ ਦੇ ਜਿਵੇਂ ਡੈਡ ਦੀ ਕੋਈ ਪਿਕਚਰ ਦਾ, ਜਿਵੇਂ ਵਰੁਣ ਧਵਨ ਜੀ, ਉਹਨਾਂ ਦੇ ਡੈਡ ਵੀ ਡਾਇਰੈਕਟਰ ਹੈ ਅਤੇ ਉਹਨਾਂ ਦੀ ਮੂਵੀਜ਼ ਦੇ ਗਾਣਾ ਗਾਣਾ ਮੌਕਾ।
ਓਕੇ।
ਸੋ ਕਿਸੇ ਦੀ ਮੂਵੀ ਦਾ, ਕਿਸੇ ਦੇ ਮਤਲਬ ਉਹਨਾਂ ਦੇ ਸਾਹਮਣੇ ਗਾਣਾ ਗਾਣਾ, ਇਹ ਵੀ ਇੱਕ ਓਪਰਚੁਨਿਟੀ ਹੈ।
ਅੱਛਾ, ਜਦੋਂ ਅਸੀਂ ਇਹ ਦੇਖਦੇ ਹੈਗੇ ਹਾਂ ਤੇ ਉੱਥੇ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਰਿਹਾ ਸੋਸ਼ਲ ਮੀਡੀਆ 'ਤੇ, ਜਾਂ ਕਹਿ ਲਓ ਕਿ ਇੰਨਾ ਅੱਜ ਜਦੋਂ ਇੱਦਾਂ ਦੇ ਸ਼ੋਜ਼ ਆਉਂਦੇ ਨੇ ਕਿ ਹਰ ਕੋਈ ਆਪਣੀ ਆਪਣੀ ਕਹਾਣੀਆਂ ਜਿਹੜਾ ਦਿਖਾ ਰਿਹਾ ਹੁੰਦਾ ਵਾ ਕਿ ਪਹਿਲਾਂ ਬੜਾ ਗਰੀਬ ਹੁੰਦਾ ਸੀਗਾ ਅਤੇ ਉਹਦੇ ਪੇਰੈਂਟਸ ਇੱਦਾਂ ਨੇ। ਇਹ ਕਿਸ ਤਰ੍ਹਾਂ ਤੁਸੀਂ ਕਿੱਦਾਂ ਦੇਖਦੇ ਹੋ ਕਿ ਅੱਜ ਕੱਲ੍ਹ ਸਾਰੇ ਚੈਨਲਸ 'ਤੇ ਚੀਜ਼ਾਂ ਆਉਣ ਲੱਗ ਗਈਆਂ ਨੇ, ਫਿਰ ਉਸ ਤੋਂ ਜਦੋਂ ਕੋਈ ਬੰਦਾ ਕਹਿੰਦਾ ਨਾ ਗਰੀਬ ਬੰਦਾ ਪਹੁੰਚ ਜਾਂਦਾ ਤਾਂ ਉਹਨੂੰ ਨੈਸ਼ਨਲ ਚੈਨਲ 'ਤੇ ਸਾਰਾ ਕੰਟੀਨਿਊਸ ਤੋਂ ਹੀ ਚੱਲਦਾ ਕਿ ਇਹ ਬਹੁਤ ਗਰੀਬ ਹੈ, ਇਸ ਤਰ੍ਹਾਂ ਵਾ, ਜਾਂ ਕੋਈ ਬੂਟ ਪਾਲਿਸ਼ ਕਰਦਾ ਉਹ ਅੱਜ ਸਿੰਗਰ ਬਣ ਗਿਆ। ਇੱਦਾਂ ਹੀ ਚੀਜ਼ਾਂ ਨੂੰ ਜ਼ਿਆਦਾ ਹਾਈਲਾਈਟ ਕੀਤਾ ਜਾਂਦਾ ਸਿੰਗਰ ਦੇ ਨਾਲ ਨਾਲ।
ਜੋ ਹਾਲੇ ਤੱਕ ਸਾਡੇ ਨਾਲ ਵੀ ਇੱਦਾਂ ਦੇ ਕੰਟੈਸਟੈਂਟ ਸੀਗੇ, ਜਿਹੜੇ ਮੇਰੇ ਨਾਲ ਵੀ ਇੱਕ ਕੰਟੈਸਟੈਂਟ ਸੀ। ਮਤਲਬ ਦੇਖੋ, ਇਹ ਸਟਰਗਲ ਪੀਰੀਅਡ ਹੁੰਦਾ, I think ਕਿਸੇ 'ਤੇ ਵੀ ਆ ਸਕਦਾ ਜਾਂ ਬਹੁਤ ਆਪਣੇ ਦੁਨੀਆ 'ਚ ਇੱਦਾਂ ਦੇ ਲੋਕ ਆ ਜਿਹੜੇ ਹੈਂਡ ਟੂ ਮਾਊਥ ਚੱਲਦੇ ਆ।
ਹੂੰ ਹੂੰ ਜੀ।
ਸੋ ਹਰ ਇੱਕ ਦਾ I think dream ਹੁੰਦਾ ਕਿ ਮੈਂ ਕਿਸੇ ਮੁਕਾਮ 'ਤੇ ਪਹੁੰਚਾਂ ਜਾਂ ਕੋਈ ਚੀਜ਼ ਹਾਸਿਲ ਕਰਾਂ। ਸੋ ਮੈਨੂੰ ਇੱਦਾਂ ਲੱਗਦਾ ਕਿ ਇਹ ਚੀਜ਼ਾਂ ਦਿਖਾਉਣੀਆਂ is like ਕਿ ਤੁਸੀਂ ਕਿਸੇ ਦੀ ਇੰਸਪੀਰੇਸ਼ਨ ਨੂੰ ਅੱਗੇ ਵਧਾ ਰਹੇ ਹੋ ਦਿਖਾ ਕੇ ਕਿ ਉਹ ਬੰਦਾ ਕਿੱਥੇ ਸੀਗਾ ਔਰ ਕਿੱਥੋਂ ਉੱਠ ਕੇ ਕਿੱਥੇ ਆਇਆ। ਜਿੱਦਾਂ ਕੋਈ ਜਿਵੇਂ ਸੰਨੀ ਹਿੰਦੁਸਤਾਨੀ ਦੀ ਗੱਲ ਕੀਤੀ, ਜਿਵੇਂ ਬੂਟ ਪੋਲਿਸ਼ ਕਰਦਾ ਸੀ ਉਹ, ਅਤੇ ਇੱਕ ਬਹੁਤ ਹੀ ਆਪਣੇ ਆਪ ਨੂੰ ਬੂਸਟ ਕਰਨ ਵਾਲੀ ਚੀਜ਼ ਹੈ।
ਹੂੰ ਹੂੰ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ
ਇੰਡੀਅਨ ਆਈਡਲ ਤੋਂ ਆਉਣ ਤੋਂ ਬਾਅਦ ਇੱਕ ਤੁਸੀਂ ਬਹੁਤ, ਤੁਹਾਡੀ ਜਦੋਂ ਫੇਸ ਵੈਲਿਊ ਬਣ ਜਾਂਦੀ ਹੈ, ਤੁਸੀਂ ਬਹੁਤ ਵੱਡੇ ਚੈਨਲ ਤੋਂ ਆਉਂਦੇ ਹੋ, I think ਤੁਹਾਡੀ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਜਾਂਦੀ ਹੈ।
ਜੀ।
ਸੋ ਉਹ ਜ਼ਿੰਮੇਵਾਰੀ ਨੂੰ ਮੇਨਟੇਨ ਕਰਨਾ ਜਾਂ ਉਸ ਤੋਂ ਅੱਗੇ ਜਾਣ ਲਈ ਤੁਹਾਨੂੰ ਆਪਣੇ ਜਿਹੜੇ ਫੈਨਸ ਨੇ ਉਹਨਾਂ ਨੂੰ ਕੁਛ ਨਾ ਕੁਛ ਅਪਡੇਟ ਦੇਣੀ ਪੈਂਦੀ ਹੈ, ਗਾਣੇ।
ਹੂੰ ਹੂੰ
ਸੋ ਮੈਂ ਆਪਣੇ ਆ ਕੇ ਸਿੰਗਲਸ ਲਾਂਚ ਕੀਤੇ ਸੀ। ਮੇਰਾ ਡੈਬਿਊ ਗਾਣਾ ਸੀਗਾ ਕੁਈਨ, ਅਤੇ ਉਹ ਮੇਰਾ ਪਹਿਲਾ ਗਾਣਾ ਸੀ ਜਿਹੜਾ ਮੈਂ ਇੰਟਰਨੈਸ਼ਨਲ ਸ਼ੂਟ ਕੀਤਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਪਹਿਲਾ ਗਾਣਾ ਆਪਣਾ ਇੰਟਰਨੈਸ਼ਨਲ ਸ਼ੂਟ ਕਰੂੰਗਾ, ਬਟ it's a destiny, ਪਤਾ ਨਹੀਂ ਤਾਂ ਕੀ ਲਿਖਿਆ ਤੁਹਾਡੀ ਡੈਸਟੀਨੀ 'ਚ ਅਤੇ ਉਹ ਕੰਮ ਹੋਏ ਜਿਹੜੇ ਜਿਹੜੇ ਮੈਂ ਮਤਲਬ ਇੱਕ ਮੇਰਾ ਡਰੀਮ ਸੀ, ਉਹ ਸਾਰੇ ਪੂਰੇ ਹੋਏ ਆ।
ਬਿਲਕੁਲ।
ਸੋ ਮੇਰਾ ਪਹਿਲਾ ਗਾਣਾ ਅਰਮੀਨੀਆ ਸ਼ੂਟ ਹੋਇਆ ਸੀ, ਸੈਕਿੰਡ ਗਾਣੇ ਅਸੀਂ ਇੰਡੀਆ 'ਚ ਸ਼ੂਟ ਕੀਤੇ ਸੀਗੇ ਐਂਡ ਟੀ ਸੀਰੀਜ਼ ਕੰਪਨੀ ਨੇ ਮੇਰੇ ਗਾਣੇ ਰਿਲੀਜ਼ ਕੀਤੇ। ਹੁਣ ਤਿੰਨ ਗਾਣੇ ਮੇਰੇ ਟੀ ਸੀਰੀਜ਼ ਤੋਂ ਰਿਲੀਜ਼ ਹੋਏ ਆ। ਸੋ ਜੇ ਆਉਣ ਵਾਲੇ ਪ੍ਰੋਜੈਕਟਸ ਆ, ਉਹ ਵੀ ਅਸੀਂ ਕੰਮ ਕਰ ਰਹੇ ਹਾਂ।
ਹੂੰ ਹੂੰ
ਹੁਣ ਰੀਸੈਂਟਲੀ ਮੇਰਾ ਨੈਕਸਟ ਮੰਥ ਜਿਹੜਾ ਉਹ Canada ਦਾ ਟੂਰ ਆ, ਮੇਰੇ ਸ਼ੋਜ਼ ਨੇ ਉੱਥੇ ਅਤੇ ਅਸੀਂ ਸ਼ੋਜ਼ ਕਰਨ ਜਾ ਰਹੇ ਹਾਂ।
ਹੂੰ ਹੂੰ
ਫਾਈਨਲੀ ਅਸੀਂ Canada ਵੀ ਜਾ ਰਹੇ ਹਾਂ ਅਤੇ ਆਪਣੇ ਗਾਣੇ ਵੀ ਜਿਹੜੇ ਪ੍ਰਿਪੇਅਰ ਕਰ ਰਹੇ ਹਾਂ ਨਾਲ ਨਾਲ। ਸੋ ਉਸ ਤੋਂ ਬਾਅਦ ਟੂਰ ਤੋਂ ਆ ਕੇ ਮੈਂ ਆਪਣੇ ਗਾਣੇ ਰਿਲੀਜ਼ ਕਰਨ ਦਾ ਸੋਚ ਰਿਹਾ। ਸੋ ਬਾਏ ਦਾ ਮੰਥ ਆਫ April ਜਾਂ ਮਈ 'ਚ ਮੈਂ ਆਪਣੇ ਗਾਣੇ ਰਿਲੀਜ਼ ਕਰ ਰਿਹਾ ਨਵੇਂ।
Canada ਕਿਹੜੀ ਜਗ੍ਹਾ ਜਾ ਰਹੇ ਹੋ?
ਸੋ ਮੈਂ ਟੋਰਾਂਟੋ ਜਾ ਰਿਹਾ ਜੀ, ਬਰੈਂਪਟਨ 'ਚ ਮੇਰਾ ਪਹਿਲਾ ਮੇਰਾ ਜੀ 15 ਤੋਂ 20 ਦਿਨ ਦਾ ਟੂਰ ਹੈ ਉੱਥੇ।
ਕਿੰਨੇ ਦਿਨਾਂ ਲਈ ਜਾ ਰਹੇ ਹੋ ਉੱਥੇ? ਹੂੰ ਹੂੰ
ਸੋ ਉੱਥੇ ਬਰੈਂਪਟਨ ਰੋਜ਼ ਥੀਏਟਰ ਹੈ, 30th of March ਨੂੰ ਸਾਡਾ ਸ਼ੋਅ ਹੈ। ਸੋ ਜਿੰਨੇ ਵੀ Canada 'ਚ Ludhiana Live ਦੇਖ ਰਹੇ ਨੇ, ਕਿਸੇ ਵੀ ਮਾਧਿਅਮ ਦੀ ਤਰ੍ਹਾਂ ਜਾਂ YouTube ਤੋਂ ਦੇਖ ਰਹੇ, ਕਿਤੋਂ ਵੀ ਦੇਖ ਰਿਹਾ, ਉਹ ਪਹੁੰਚ ਸਕਦੇ ਸਾਡੇ ਸ਼ੋਜ਼ 'ਤੇ, ਟਿਕਟਸ ਲੈ ਸਕਦੇ, ਟਿਕਟਸ ਅਵੇਲੇਬਲ ਨੇ ਤੇ ਤੁਸੀਂ ਆ ਕੇ ਸਾਡੇ ਨਾਲ ਜੁੜੋ।
ਹੂੰ ਹੂੰ। ਅੱਛਾ, ਜਦੋਂ ਇਨਸਾਨ ਦਾ ਨਾ ਪਹਿਲਾ ਐਲਬਮ ਲਾਂਚ ਹੁੰਦੀ ਨਾ, ਇੱਕ ਬਹੁਤ ਪਿਆਰੀ ਹੁੰਦੀ, ਬਹੁਤ ਕਹਿੰਦੇ ਕਿ ਜਿੱਦਾਂ ਤੁਸੀਂ ਕਿਹਾ ਮੈਨੂੰ ਸੁਪਨੇ ਸੋਚਿਆ ਨਹੀਂ ਸੀ ਕਦੀ ਵਿਦੇਸ਼ 'ਤੇ ਜਾ ਕੇ ਮੈਂ ਆਪਣੇ ਟਰੈਕ ਲਾਂਚ ਕਰਾਂਗਾ।
ਹਾਂਜੀ।
ਸੋ ਉਹਦੇ ਦੋ ਗੀਤ ਕੁਈਨ ਦੇ ਜੀ।
ਕਿੱਥੋਂ ਆਈ ਕੁੜੀਏ ਨੀ ਦੱਸ ਕਿਹੜਾ ਟਾਊਨ ਹੈ, ਸ਼ਹਿਰ ਲਾ ਪਿੱਛੇ ਤੇਰਾ ਕਲਰ ਬਰਾਊਨ ਹੈ, ਤੇਰਾ ਹੁਸਨ ਕਮਾਲ ਕਰੀ ਜਾਂਦਾ ਬੁਰਾ ਹਾਲ, ਮੈਨੂੰ ਹਾਲੀਵੁੱਡ ਫਿਲਮ ਦਾ ਸੀਨ ਲੱਗਦੀ, ਕੁੜੀਆਂ ਦੇ ਵਿੱਚੋਂ ਤੂੰ ਕੁਈਨ ਲੱਗਦੀ, ਸਾਰਿਆਂ ਤੋਂ ਸੋਹਣੀ ਤੂੰ ਹਸੀਨ ਲੱਗਦੀ, ਕਿਊਟਨੈਸ ਤੇਰੀ ਟੱਚ ਕਰੇ ਦਿਲ ਨੂੰ, ਸੱਚ ਦੱਸਾਂ ਰੌਲੇ ਦੀ ਜ਼ਮੀਨ ਲੱਗਦੀ।
ਵਾਹ ਜੀ ਵਾਹ। ਸੋ ਤੇ ਉਹ ਸਪੈਸ਼ਲੀ ਉਹਨਾਂ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ, ਉਹਨਾਂ ਯੂਥ ਨੂੰ ਕੀ ਕਹਿਣਾ ਚਾਹੋਗੇ ਸਪੈਸ਼ਲੀ ਜਿਹੜੇ ਕਿ ਇਸ ਮਿਊਜ਼ਿਕ ਦੇ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਸਿੱਖ ਰਹੇ ਹੈਗੇ ਨੇ ਪ੍ਰੋਫੈਸ਼ਨਲੀ, ਕਿ ਉਹ ਤੁਹਾਡੇ ਵਰਗੇ ਕਿਸੇ ਅੱਛੇ ਰਿਐਲਿਟੀ ਸ਼ੋਅ ਦੇ ਵਿੱਚ ਜਾਣ ਔਰ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਮੇਰੇ ਵੱਲੋਂ ਇਹੀ ਸੁਨੇਹਾ ਹੈ ਜੀ ਕਿ ਮਿਹਨਤ ਸਭ ਤੋਂ ਵੱਡੀ ਚੀਜ਼ ਹੈ, ਮਿਹਨਤ ਕਰਨੀ ਕਦੀ ਨਾ ਛੱਡੋ ਔਰ ਸੁਪਨੇ ਦੇਖਣੇ ਵੀ ਕਦੀ ਨਹੀਂ ਛੱਡਣੇ ਚਾਹੀਦੇ, ਕਿਉਂਕਿ ਸੁਪਨੇ ਦੇਖੋਗੇ ਤਾਂ ਪੂਰੇ ਹੋਣਗੇ।
ਜੀ।
ਸੋ ਤੁਸੀਂ ਵੀ ਜਿਸ ਵੀ ਰਿਐਲਿਟੀ ਸ਼ੋਅ ਜਾਣਾ ਚਾਹੁੰਦੇ ਹੋ, ਜੋ ਵੀ ਤੁਹਾਡਾ ਏਮ ਹੈ, ਡਰੀਮ ਹੈ, ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਤੁਹਾਡੇ ਕੋਲ ਪਲੇਟਫਾਰਮਸ ਆ ਗਏ ਆ, ਜਿਵੇਂ ਕਿ ਇੰਸਟਾਗ੍ਰਾਮ, ਫੇਸਬੁੱਕ ਤੋਂ ਤੁਸੀਂ ਉੱਥੇ ਵੀ ਆਪਣਾ ਟੈਲੈਂਟ ਸ਼ੇਅਰ ਕਰ ਸਕਦੇ ਲੋਕਾਂ ਨਾਲ।
ਹੂੰ ਹੂੰ।
ਸੋ ਮੇਰੀ ਮੇਨ ਚੀਜ਼ ਇਹੀ ਹੈ ਕਿ ਮਿਹਨਤ ਔਰ ਰਿਆਜ਼ ਕਰਨਾ ਬਿਲਕੁਲ ਨਾ ਛੱਡੋ, ਸਭ ਕੁਝ ਤੁਹਾਨੂੰ ਮਿਲੇਗਾ।
ਸੋ ਅਗਰ ਗੱਲ ਕਰੀਏ ਜਾਂਦੇ ਜਾਂਦੇ ਹੁਣ ਤੁਸੀਂ ਦਰਸ਼ਕਾਂ ਨੂੰ ਕਿਹੜੇ ਗੀਤ ਦੇ ਨਾਲ ਆਪਾਂ ਆਪਣਾ ਜਿਹੜਾ ਇੰਟਰਵਿਊ ਹੈਗਾ ਉਹਨੂੰ ਸਮਾਪਤ ਕਰੀਏ?
ਸੋ ਮੇਰਾ ਇੱਕ ਬਹੁਤ ਹੀ ਫੇਵਰੇਟ ਗਾਣਾ ਬਾਲੀਵੁੱਡ ਤੋਂ, ਅੱਜ ਕੱਲ੍ਹ ਮੈਂ ਬਹੁਤ ਗਾ ਰਿਹਾ ਉਹ ਗਾਣਾ, ਮਤਲਬ ਮੈਂ ਗੁਣਗੁਣਾਉਂਦਾ ਰਹਿੰਦਾ। ਸੋ ਮੈਂ ਉਸ ਗਾਣੇ ਨਾਲ ਇਸ ਸ਼ੋਅ ਦੀ ਸਮਾਪਤੀ ਕਰਾਂਗੇ। मुझको इतना बताए कोई, कैसे तुझसे दिल ना लगाए कोई, रब्बा ने तुझको बनाने में कर दी है हुस्न की खाली तिजोरियां, काजल की सियाही से लिखी है तूने जाने कितनों की लव स्टोरियां, केसरिया तेरा इश्क है पिया, रंग जाऊं जो मैं हाथ लगाऊं, बिन जीते सारा तेरी फिक्र में, रैन सारी तेरी खैर मनाऊं।
ਵਾਹ ਜੀ ਵਾਹ, ਬਹੁਤ ਖੂਬਸੂਰਤ ਗੀਤ ਗਾਇਆ ਤੁਸੀਂ। ਔਰ ਮੈਂ ਦੇਖਿਆ ਹਾਲ ਹੀ ਦੇ ਵਿੱਚ ਹੁਣ ਤੁਹਾਡੇ ਬੈਕ ਟੂ ਬੈਕ ਸਾਰੇ Ludhiana ਸ਼ਹਿਰ ਦੇ ਇੱਕ ਰੈਸਟੋਰੈਂਟ ਦੀ ਵੀ ਗੱਲ ਕਰੀਏ, ਪਿੱਛੇ ਤੁਸੀਂ ਵੈਲੈਂਟਾਈਨ ਡੇ ਤੇ ਵੀ ਸਤਲੁਜ ਕਲੱਬ ਨਾਲ ਆਏ ਹੋਏ ਸੀਗੇ।
ਹਾਂਜੀ, Valentine's Day 14th of Feb ਮੇਰਾ ਸ਼ੋਅ ਸੀਗਾ ਸਤਲੁਜ ਕਲੱਬ, ਤੇ ਉੱਥੇ ਵੀ ਅਸੀਂ ਪਰਫਾਰਮ ਕੀਤਾ ਸੀਗਾ ਔਰ ਸਾਡਾ ਸ਼ੋਅ ਬਹੁਤ ਵਧੀਆ ਰਿਹਾ। ਐਂਡ ਅਸੀਂ ਲੁਧਿਆਣੇ ਦੇ ਕਾਫੀ ਸਾਰੇ ਕਲੱਬਸ 'ਚ ਪਰਫਾਰਮ ਕਰ ਚੁੱਕੇ ਹਾਂ, ਜਿਵੇਂ ਕਿ ਲੋਧੀ ਕਲੱਬ, ਸਤਲੁਜ ਕਲੱਬ, ਜਿੰਨੇ ਵੀ ਇੱਥੇ ਕਲੱਬਸ ਹੈ, Ludhiana ਕਲੱਬ। ਸੋ ਇਹ ਵੀ ਇੱਕ ਸਾਡਾ ਛੋਟੇ ਹੁੰਦੇ ਡ੍ਰੀਮ ਹੁੰਦਾ ਸੀ ਇਹਨਾਂ ਚੀਜ਼ਾਂ 'ਚ ਪਰਫਾਰਮ ਕਰਨਾ। ਸੋ ਅੱਜ ਅਸੀਂ ਸਭ ਪਾਸੇ ਪਰਫਾਰਮ ਕਰ ਰਹੇ ਹਾਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਹਰਦੀਪ ਜੀ ਤੁਹਾਡਾ।
Thank you ਜੀ, thank you, thank you so much ਜੀ, thank you, thank you.
ਸੋ ਦੋਸਤੋ, ਇਹ ਸੀਗੇ ਹਰਦੀਪ ਸਿੰਘ, ਜਿਨ੍ਹਾਂ ਨੇ ਆਪਣੀ ਜਿਹੜੀ ਕਹਿ ਲਓ ਕਿ ਜਰਨੀ ਬਾਰੇ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਕਿਸ ਪ੍ਰਕਾਰ ਦੇ ਨਾਲ ਇੱਕ ਇੰਡੀਅਨ ਆਈਡਲ ਦੇ ਵਿੱਚ ਕਿੱਦਾਂ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ। ਅਕਸਰ ਤੁਸੀਂ ਟੈਲੀਵਿਜ਼ਨ ਤੇ ਦੇਖਦੇ ਹੋ ਕਿ ਇੱਕ ਇੱਕ ਸਿੰਗਰ ਆਉਂਦਾ, ਆਪਣੇ ਪਰਫਾਰਮ ਕਰਦਾ ਆਪਣੇ ਜ਼ੋਨਰ ਦੇ ਅਕੋਰਡਿੰਗ, ਲੇਕਿਨ ਉਹਦੇ ਪਿੱਛੇ ਮਿਹਨਤ ਕਿੰਨੀ ਹੁੰਦੀ ਹੈ, ਇੱਕ ਮਹੀਨੇ ਦਾ, ਇੱਕ ਹਫਤੇ ਦਾ ਕਿੱਦਾਂ ਰਿਆਜ਼ ਕੀਤੇ ਜਾਂਦੇ ਨੇ, ਕਿੱਦਾਂ ਮੈਜੀਸ਼ੀਅਨ ਕੰਮ ਕਰਦੇ, ਕਿੱਦਾਂ ਕੈਮਰਾ ਪਰਸਨ ਕੰਮ ਕਰਦੇ। ਮੈਨੂੰ ਲੱਗਦਾ ਕਿ ਅੱਜ ਦੇ ਜਿਹੜੇ ਇਸ ਇੰਟਰਵਿਊ ਦੇ ਵਿੱਚ ਕਾਫੀ ਹੱਦ ਤੱਕ ਤੁਹਾਨੂੰ ਇੰਡੀਅਨ ਆਈਡਲ ਦੇ ਆਸ-ਪਾਸ ਜਿਹੜੀ ਕਹਾਣੀ ਹੈ ਜ਼ਰੂਰ ਕਲੀਅਰ ਹੋਈ ਹੋਏਗੀ ਔਰ ਕਿਸ ਪ੍ਰਕਾਰ ਦੇ ਨਾਲ ਇੱਕ Ludhiana ਸ਼ਹਿਰ ਦੇ ਮੁੰਡੇ ਨੇ ਆਪਣਾ ਨਾਮ ਬਣਾਇਆ ਤੇ ਨਾਮ ਰੋਸ਼ਨ ਕੀਤਾ ਦਾ ਕੀਤਾ, ਲੇਕਿਨ ਅੱਜ ਉਹ ਜਲਦੀ ਇੱਕ 150 ਰੁਪਏ ਤੋਂ ਲੈ ਕੇ Canada ਤੱਕ ਦਾ ਸਫ਼ਰ ਜਿਹੜਾ ਵੈ ਉਹਨੇ ਕਿੱਦਾਂ ਪੂਰਾ ਕੀਤਾ, ਉਹ ਤੁਹਾਡੇ ਨਾਲ ਜ਼ਰੂਰ ਵਧੀਆ ਤਰੀਕੇ ਨਾਲ ਉਹਨੇ ਸ਼ੇਅਰ ਕੀਤਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆਨੀ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।